ਜਿਸ ਸਥਾਨ ਦੇ ਆਪ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ damdama sahib, ਪਾਤਸ਼ਾਹੀ ਪਹਿਲੀ, ਪਾਤਸ਼ਾਹੀ ਛੇਵੀਂ, ਪਿੰਡ dugri, ਜ਼ਿਲ੍ਹਾ ludhiana ਵਿਖੇ ਸੁਸ਼ੋਭਿਤ ਹੈ। ਮਾਲਵਾ ਸਿੱਖ ਇਤਿਹਾਸ ਦੀ ਇੱਕ ਵਿੱਚ ਇੱਕ ਸਾਖੀ ਆਉਂਦੀ ਹੈ ਕਿ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਇਸ ਜਗਤ ਜਲੰਦੇ ਦਾ ਉਧਾਰ ਕਰਦੇ ਕਰਦੇ ਜਦੋਂ ਇਸ ਸਥਾਨ ਤੇ ਪਹੁੰਚੇ, ਇੱਥੇ ਇੱਕ ਖੂਹ ਸੀ, ਜਿਸ ਖੂਹ ਤੋਂ ਸਾਰੇ ਪਿੰਡ ਵਾਲੇ ਜਿਹੜੇ ਹਨ ਉਹ ਪਾਣੀ ਭਰਦੇ ਸਨ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਉਸ ਖੂਹ ਦੇ ਉੱਪਰ ਆ ਕੇ ਵਿਰਾਜੇ। ਇੱਥੋਂ ਦੇ ਪਿੰਡ ਦੇ ਲੋਕਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ, ਸਤਿਗੁਰ ਪ੍ਰਸੰਨ ਹੋਏ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵਰ ਦਿੱਤਾ, "ਉੱਜੜ ਉੱਜੜ ਵਸੋ।" ਤੇ ਇਹ ਜਿਹੜਾ ਪਿੰਡ ਸੀ ਬਹੁਤ ਜਿਹੜਾ ਵਧਿਆ ਫੈਲਿਆ, ਅੱਜ ਵੀ ਇਹ ਪਿੰਡ ਜਿਹੜਾ ਬਹੁਤ ਵੱਡਾ ਹੈ। ਛੇਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮੀਰੀ ਪੀਰੀ ਸੱਚੀ ਸਰਕਾਰ ਇਸ ਸਥਾਨ ਤੇ ਆਏ ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਇਸ ਸਥਾਨ ਤੇ ਸਤਿਗੁਰੂ ਜੀ ਨੇ ਦਮ ਲਿਆ, ਸਾਹ ਲਿਆ, ਕੁਝ ਚਿਰ ਵਿਸ਼ਰਾਮ ਕੀਤਾ, ਕੁਝ ਦਿਨ ਸਤਿਗੁਰ ਸੱਚੇ ਪਾਤਸ਼ਾਹ ਨੇ ਇੱਥੇ ਪੜਾਅ ਕੀਤਾ। ਸਤਿਗੁਰੂ ਜੀ ਦੇ ਇੱਥੇ ਦਮ ਲੈਣ ਦੇ ਕਾਰਨ ਇਸ ਸਥਾਨ ਦਾ ਨਾਮ ਗੁਰਦੁਆਰਾ damdama sahib ਪਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ।
Guru Nanak Dev ji ਜਦੋਂ ਇੱਥੇ ਆਏ ਤਾਂ ਇੱਥੇ ਦੇ ਲੋਕਾਂ ਨੇ ਉਹਨਾਂ ਨੂੰ ਬੁਲਾਇਆ ਤੱਕ ਨਹੀਂ, ਉਹਨਾਂ ਦੇ ਕੋਲ ਪਹੁੰਚੇ ਵੀ ਨਹੀਂ।
ਸਾਖੀ ਦੇ ਵਿੱਚ ਇਹੀ ਲਿਖਿਆ ਕਿ ਇਸ ਪਿੰਡ ਦੇ ਲੋਕਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਰੱਜ ਕੇ ਸੇਵਾ ਕੀਤੀ, ਪ੍ਰਸ਼ਾਦੇ ਦੇ ਨਾਲ, ਦੁੱਧ ਦੇ ਨਾਲ, ਹਰ ਇੱਕ ਤਰ੍ਹਾਂ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ। ਸਤਿਗੁਰੂ ਜੀ ਨੂੰ ਰਹਿਣ ਦੇ ਲਈ ਟਿਕਾਣਾ ਦਿੱਤਾ। ਉਸ ਸੇਵਾ ਤੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਖੁਸ਼ ਹੋ ਕੇ ਉੱਜੜ ਉੱਜੜ ਵਸੋ ਦਾ ਸਤਿਗੁਰੂ ਜੀ ਨੇ ਵਰ ਦਿੱਤਾ। ਭਾਵ ਜਿਹੜੇ ਮੇਨ ਸੇਵਾ ਕਰਨ ਵਾਲੇ ਲੋਕ ਹਨ, ਜਿੱਥੇ ਵੀ ਜਾਣਗੇ ਉੱਥੇ ਆਪਣੇ ਸ਼ੁਭ ਗੁਣ ਫੈਲਾਉਣਗੇ। ਸੋ ਸਤਿਗੁਰ ਸੱਚੇ ਪਾਤਸ਼ਾਹ ਦੇ ਵਰ ਦੇ ਨਾਲ ਇਹ ਪਿੰਡ ਜਿਹੜਾ ਹੁਣ ਬਹੁਤ ਜਿਹੜਾ ਹੈ ਵਸਿਆ ਹੋਇਆ ਹੈ।
ਖੂਹ ਜਿਹੜਾ ਇੱਥੇ ਬਣਿਆ ਹੋਇਆ, ਖੂਹ ਦੇ ਉੱਤੇ gurudwara sahib ਸਥਿਤ ਹੈ। ਸੋ ਖੂਹ ਅੱਜ ਵੀ ਜਿਹੜਾ ਚੱਲਦਾ ਹੈ ਤੇ ਬੋਹੜ ਵੀ ਇੱਥੇ ਸੀਗਾ।
ਖੂਹ ਦੇ ਉੱਪਰ ਪਹਿਲਾਂ ਬਹੁਤ ਬਹੁਤ ਵੱਡਾ ਬੋਹੜ ਸੀਗਾ ਜੀ, ਜਿਹੜਾ ਬਿਲਡਿੰਗ ਜਦ ਨਵੀਂ ਬਣੀ ਤੇ ਉਹ ਉਸਾਰੀ ਦੇ ਅਧੀਨ ਫਿਰ ਉਹ ਬੋਹੜ ਕੱਟਿਆ ਗਿਆ। ਅੱਜ ਖੂਹ ਮੌਜੂਦ ਹੈ। ਖੂਹ ਪਹਿਲਾਂ ਜਿਹੜਾ ਹੱਟ ਦੇ ਨਾਲ ਚੱਲਦਾ ਸੀ, ਪਰ ਅੱਜ ਕੱਲ੍ਹ ਵਿੱਚ ਮੋਟਰ ਲੱਗੀ ਹੋਈ ਹੈ, ਉਸ ਦੇ ਨਾਲ ਜਿਹੜਾ ਹੈ ਜਲ ਬਾਹਰ ਕੱਢਿਆ ਜਾਂਦਾ ਹੈ। Gurudwara sahib ਦੇ ਕਾਫੀ ਜਿਹੜੇ ਕਾਰਜ ਹਨ, ਜਿਵੇਂ ਦੇਗ ਬਣਾਉਣੀ, ਉਸ ਜਲ ਦੇ ਨਾਲ ਹੀ ਦੇਗ ਬਣਦੀ ਹੈ, ਜਾਂ ਲੋਕ ਜਿਹੜੇ ਹਨ ਉਹ ਜਲ ਲੈ ਕੇ ਜਾਂਦੇ ਹਨ, ਛਕਦੇ ਹਨ, ਇੱਥੇ ਵੀ ਛਕਦੇ ਹਨ। ਸੋ ਜਲ ਜਿਹੜਾ ਅੱਜ ਵੀ ਵਰਤਿਆ ਜਾਂਦਾ ਹੈ, ਖੂਹ ਦੇ ਵਿੱਚੋਂ ਜਲ ਜਿਹੜਾ ਆਉਂਦਾ ਹੈ, ਖੂਹ ਦੇ ਵਿੱਚ ਬਕਾਇਦਾ ਮੋਟਰ ਲੱਗੀ ਹੋਈ ਹੈ ਜੀ।
Ludhiana ਸ਼ਹਿਰ ਦੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਉਂਦੇ ਰਹਿੰਦੇ ਹਾਂ, ਜਿੱਥੋਂ ਦਾ ਇਤਿਹਾਸ ਤੁਹਾਨੂੰ ਨਹੀਂ ਪਤਾ ਹੁੰਦਾ। ਅੱਜ ਤੁਹਾਨੂੰ ਇੱਕ ਅਜਿਹੇ ਸਥਾਨ ਦੇ gurudwara sahib ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜਿੱਥੇ ਸਿੱਖਾਂ ਦੇ ਪਹਿਲੇ ਤੇ ਛੇਵੇਂ ਗੁਰੂ ਜਿਹੜੇ ਨੇ ਉਹ ਇੱਥੇ ਪਹੁੰਚੇ ਸੀ। ਗੱਲਬਾਤ ਕਰਦੇ ਹਾਂ, ਗੁਰਦੁਆਰਾ damdama sahib ਪਿੰਡ dugri ਵਿਖੇ ਅਸੀਂ ਮੌਜੂਦ ਹਾਂ। ਕੀ ਇਤਿਹਾਸ ਹੈ, ਕਦੋਂ ਗੁਰੂ ਸਾਹਿਬ ਆਏ ਤੇ ਕਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਦੇ ਵਿੱਚ ਸੇਵਾ ਚੱਲਦੀ ਆ ਰਹੀ ਹੈ। ਸਾਡੇ ਨਾਲ gurudwara sahib ਦੇ ਹੈੱਡ ਗ੍ਰੰਥੀ ਭਗਵਾਨ ਸਿੰਘ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਸਥਾਨ ਦੇ ਆਪ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ damdama sahib, ਪਾਤਸ਼ਾਹੀ ਪਹਿਲੀ, ਪਾਤਸ਼ਾਹੀ ਛੇਵੀਂ, ਪਿੰਡ dugri, ਜ਼ਿਲ੍ਹਾ ludhiana ਵਿਖੇ ਸੁਸ਼ੋਭਿਤ ਹੈ।
ਮਾਲਵਾ ਸਿੱਖ ਇਤਿਹਾਸ ਦੀ ਇੱਕ ਵਿੱਚ ਇੱਕ ਸਾਖੀ ਆਉਂਦੀ ਹੈ ਕਿ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਇਸ ਜਗਤ ਜਲੰਦੇ ਦਾ ਉਧਾਰ ਕਰਦੇ ਕਰਦੇ ਜਦੋਂ ਇਸ ਅਸਥਾਨ ਤੇ ਪਹੁੰਚੇ ਤਾਂ ਇੱਥੇ ਇੱਕ ਖੂਹ ਸੀ, ਜਿਸ ਖੂਹ ਤੋਂ ਸਾਰੇ ਪਿੰਡ ਵਾਲੇ ਜਿਹੜੇ ਹਨ ਉਹ ਪਾਣੀ ਭਰਦੇ ਸਨ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਉਸ ਖੂਹ ਦੇ ਉੱਪਰ ਆ ਕੇ ਵਿਰਾਜੇ। ਇੱਥੋਂ ਦੇ ਪਿੰਡ ਦੇ ਲੋਕਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ, ਸਤਿਗੁਰ ਪ੍ਰਸੰਨ ਹੋਏ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵਰ ਦਿੱਤਾ, ਉੱਜੜ ਉੱਜੜ ਵਸੋ। ਤੇ ਇਹ ਜਿਹੜਾ ਪਿੰਡ ਸੀ ਬਹੁਤ ਜਿਹੜਾ ਵਧਿਆ ਫੈਲਿਆ, ਅੱਜ ਵੀ ਇਹ ਪਿੰਡ ਜਿਹੜਾ ਬਹੁਤ ਵੱਡਾ ਹੈ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਤੋਂ ਬਾਅਦ ਸਿੱਖਾਂ ਦੇ ਛੇਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮੀਰੀ ਪੀਰੀ ਸੱਚੀ ਸਰਕਾਰ ਇਸ ਅਸਥਾਨ ਤੇ ਆਏ ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਇਸ ਅਸਥਾਨ ਤੇ ਸਤਿਗੁਰੂ ਜੀ ਨੇ ਦਮ ਲਿਆ, ਸਾਹ ਲਿਆ, ਕੁਝ ਚਿਰ ਵਿਸ਼ਰਾਮ ਕੀਤਾ, ਕੁਝ ਦਿਨ ਸਤਿਗੁਰ ਸੱਚੇ ਪਾਤਸ਼ਾਹ ਨੇ ਇੱਥੇ ਪੜਾਅ ਕੀਤਾ। ਸਤਿਗੁਰੂ ਜੀ ਦੇ ਇੱਥੇ ਦਮ ਲੈਣ ਦੇ ਕਾਰਨ ਇਸ ਸਥਾਨ ਦਾ ਨਾਮ ਗੁਰਦੁਆਰਾ damdama sahib ਪਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਇੱਥੇ ਰੋਜ਼ਾਨਾ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤਰੀ ਤੱਕ ਦੀਵਾਨ ਸਜਦੇ ਹਨ। ਸੰਗਤਾਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਦੀਆਂ ਹਨ, ਪਾਠ ਕਰਦੇ ਹਨ, ਕੀਰਤਨ ਸ਼ਰਵਣ ਕਰਦੇ ਹਨ, ਜਨਮ ਸਫਲਾ ਕਰਦੇ ਹਨ। ਆਪ ਵੀ ਆਪ ਇਸ ਸਥਾਨ ਦੇ ਦਰਸ਼ਨ ਕਰੋ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਜਿਹੜੇ ਹਨ ਚਰਨ ਛੋਹ ਪ੍ਰਾਪਤ ਇਤਿਹਾਸਕ ਸਥਾਨਾਂ ਦੀ ਆਪ ਵੀ ਯਾਤਰਾ ਕਰੋ, ਦਰਸ਼ਨ ਕਰਕੇ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਕਿ ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਇੱਥੇ ਪਹੁੰਚੇ ਸੀ, ਤਾਂ ਇੱਕ ludhiana ਸ਼ਹਿਰ ਦਾ ਇੱਕ ਐਸਾ ਇਤਿਹਾਸਿਕ ਗੁਰਦੁਆਰਾ ਗਊ ਘਾਟ ਪਾਤਸ਼ਾਹੀ ਪਹਿਲੀ, ਉੱਥੇ ਵੀ guru nanak dev ji ਨੇ ਚਰਨ ਜਿਹੜੇ ਆਪਣੇ ਪਾਏ। ਸੋ ਪਹਿਲਾਂ ਇਸ ਸਥਾਨ ਦੇ ਉੱਤੇ ਆਏ ਸੀ ਜਾਂ ਫਿਰ ਉਸ ਸਥਾਨ ਦੇ ਉੱਤੇ ਗਏ ਸੀ?
ਜਿਹੜਾ ਮਾਲਵਾ ਸਿੱਖ ਇਤਿਹਾਸ ਦੀ ਪੁਸਤਕ ਜਿਸ ਬਾਰੇ ਮੈਂ ਤੁਹਾਨੂੰ ਦੱਸਿਆ ਹੈ, ਉਸ ਦੇ ਵਿੱਚ ਸਾਖੀ ਲਿਖੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਪਹਿਲਾਂ ਇਸ ਸਥਾਨ ਤੇ ਆਏ, ਇਸ ਸਥਾਨ ਤੋਂ ਹੀ ਸਤਿਗੁਰ ਸੱਚੇ ਪਾਤਸ਼ਾਹ ਫਿਰ ਅੱਗੇ ਗਊ ਘਾਟ ਵੱਲ ਜਿਹੜੇ ਹਨ ਉਹ ਗਏ ਸਨ।
ਜੀ, ਸੋ ਇੱਕ ਇਹ ਵੀ ਇੱਥੇ ਦੇ ਜਿਹੜੀ ਗੱਲ ਹੈ ਸੁਣਨ ਨੂੰ ਮਿਲੀ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਇੱਥੇ ਕਿਹਾ ਸੀ ਕਿ ਉੱਜੜ ਉੱਜੜ ਵਸੋ। ਉੱਜੜ ਉੱਜੜ ਵਸੋ ਕਿਉਂ ਕਿਹਾ ਗਿਆ? ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਜੀ ਜਦੋਂ ਇੱਥੇ ਆਏ ਤਾਂ ਇੱਥੇ ਦੇ ਲੋਕਾਂ ਨੇ ਉਹਨਾਂ ਨੂੰ ਬੁਲਾਇਆ ਤੱਕ ਨਹੀਂ, ਉਹਨਾਂ ਦੇ ਕੋਲ ਪਹੁੰਚੇ ਵੀ ਨਹੀਂ।
ਉਸ ਸਾਖੀ ਦੇ ਵਿੱਚ ਇਹੀ ਲਿਖਿਆ ਕਿ ਇਸ ਪਿੰਡ ਦੇ ਲੋਕਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਰੱਜ ਕੇ ਸੇਵਾ ਕੀਤੀ, ਪ੍ਰਸ਼ਾਦੇ ਦੇ ਨਾਲ, ਦੁੱਧ ਦੇ ਨਾਲ, ਹਰ ਇੱਕ ਤਰ੍ਹਾਂ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ, ਸਤਿਗੁਰੂ ਜੀ ਨੂੰ ਰਹਿਣ ਦੇ ਲਈ ਟਿਕਾਣਾ ਦਿੱਤਾ। ਉਸ ਸੇਵਾ ਤੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਖੁਸ਼ ਹੋ ਕੇ ਉੱਜੜ ਉੱਜੜ ਵਸੋ ਦਾ ਸਤਿਗੁਰੂ ਜੀ ਨੇ ਵਰ ਦਿੱਤਾ। ਭਾਵ ਜਿਹੜੇ ਮੇਨ ਸੇਵਾ ਕਰਨ ਵਾਲੇ ਲੋਕ ਹਨ, ਜਿੱਥੇ ਵੀ ਜਾਣਗੇ ਉੱਥੇ ਆਪਣੇ ਸ਼ੁਭ ਗੁਣ ਫੈਲਾਉਣਗੇ। ਸੋ ਸਤਿਗੁਰ ਸੱਚੇ ਪਾਤਸ਼ਾਹ ਦੇ ਵਰ ਦੇ ਨਾਲ ਇਹ ਪਿੰਡ ਜਿਹੜਾ ਹੁਣ ਬਹੁਤ ਜਿਹੜਾ ਹੈ ਵਸਿਆ ਹੋਇਆ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀ ਅਪਾਰ ਕਿਰਪਾ ਹੈ। ਇਹ ਜੋ ਅਸਥਾਨ ਆਪ ਦੇਖ ਰਹੇ ਹੋ ਗੁਰਦੁਆਰਾ damdama sahib, ਇਹ ਸਤਿਗੁਰੂ ਜੀ ਦੇ ਚਰਨ ਛੋਹ ਪ੍ਰਾਪਤ ਇਤਿਹਾਸਕ ਸਥਾਨ ਹੈ। ਸੋ ਆਪ ਵੀ ਦਰਸ਼ਨ ਕਰਨ ਲਈ ਪਹੁੰਚੋ ਜੀ।
ਸੋ ਬਾਬਾ ਜੀ, ਜਿਵੇਂ ਦੱਸਿਆ ਕਿ ਖੂਹ ਜਿਹੜਾ ਇੱਥੇ ਬਣਿਆ ਹੋਇਆ, ਖੂਹ ਦੇ ਉੱਤੇ gurudwara sahib ਸਥਿਤ ਹੈ। ਸੋ ਖੂਹ ਅੱਜ ਵੀ ਜਿਹੜਾ ਚੱਲਦਾ ਹੈ ਤੇ ਬੋਹੜ ਵੀ ਇੱਥੇ ਸੀਗਾ।
ਬੋਹੜ, ਹਾਂਜੀ, ਇੱਥੇ ਖੂਹ ਦੇ ਉੱਪਰ ਪਹਿਲਾਂ ਬਹੁਤ ਬਹੁਤ ਵੱਡਾ ਬੋਹੜ ਸੀਗਾ ਜੀ, ਜਿਹੜਾ ਬਿਲਡਿੰਗ ਜਦ ਨਵੀਂ ਬਣੀ ਤੇ ਉਹ ਉਸਾਰੀ ਦੇ ਅਧੀਨ ਫਿਰ ਉਹ ਬੋਹੜ ਕੱਟਿਆ ਗਿਆ। ਅੱਜ ਖੂਹ ਮੌਜੂਦ ਹੈ। ਖੂਹ ਪਹਿਲਾਂ ਜਿਹੜਾ ਹੱਟ ਦੇ ਨਾਲ ਚੱਲਦਾ ਸੀ, ਪਰ ਅੱਜ ਕੱਲ੍ਹ ਵਿੱਚ ਮੋਟਰ ਲੱਗੀ ਹੋਈ ਹੈ, ਉਸ ਦੇ ਨਾਲ ਜਿਹੜਾ ਹੈ ਜਲ ਬਾਹਰ ਕੱਢਿਆ ਜਾਂਦਾ ਹੈ। gurudwara sahib ਦੇ ਕਾਫੀ ਜਿਹੜੇ ਕਾਰਜ ਹਨ, ਜਿਵੇਂ ਦੇਗ ਬਣਾਉਣੀ, ਉਸ ਜਲ ਦੇ ਨਾਲ ਹੀ ਦੇਗ ਬਣਦੀ ਹੈ, ਜਾਂ ਲੋਕ ਜਿਹੜੇ ਹਨ ਉਹ ਜਲ ਲੈ ਕੇ ਜਾਂਦੇ ਹਨ, ਛਕਦੇ ਹਨ, ਇੱਥੇ ਵੀ ਛਕਦੇ ਹਨ। ਸੋ ਜਲ ਜਿਹੜਾ ਅੱਜ ਵੀ ਵਰਤਿਆ ਜਾਂਦਾ ਹੈ, ਖੂਹ ਦੇ ਵਿੱਚੋਂ ਜਲ ਜਿਹੜਾ ਆਉਂਦਾ ਹੈ, ਖੂਹ ਦੇ ਵਿੱਚ ਬਕਾਇਦਾ ਮੋਟਰ ਲੱਗੀ ਹੋਈ ਹੈ ਜੀ।
ਸੋ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਇਹੀ ਸੰਦੇਸ਼ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਉਹ ਅਸਥਾਨ ਜਿਨ੍ਹਾਂ ਬਾਰੇ ਅਸੀਂ ਨਹੀਂ ਜਾਣਦੇ ਹਾਂ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨ ਪਏ ਹਨ, ਜਿੱਥੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ, ਉਹ ਹਰ ਇੱਕ ਸਥਾਨ ਹੀ ਸਾਡੇ ਸਨਮਾਨ ਦਾ ਕੇਂਦਰ ਹੈ। ਅਸੀਂ ਉਸ ਅਸਥਾਨ 'ਤੇ ਜ਼ਰੂਰ ਮੱਥਾ ਟੇਕਣਾ ਹੈ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ। ਪਰ ਜਿਸ ਸਥਾਨ ਦੇ ਉੱਤੇ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨ ਪਏ ਹਨ, ਉਹ ਅਸਥਾਨ ਫਿਰ ਇਤਿਹਾਸਕ ਹੋ ਜਾਂਦਾ ਹੈ। ਸਾਨੂੰ ਸਭਨਾਂ ਨੂੰ ਚਾਹੀਦਾ ਹੈ ਅਜਿਹੇ ਇਤਿਹਾਸਕ ਸਥਾਨ ਜਿਨ੍ਹਾਂ ਬਾਰੇ ਅਸੀਂ ਨਹੀਂ ਜਾਣਦੇ ਹਾਂ, ਉੱਥੇ ਜਾ ਕੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਅਸੀਂ ਮਾਣੀਏ, ਸਤਿਗੁਰ ਸੱਚੇ ਪਾਤਸ਼ਾਹ ਦੇ ਇਤਿਹਾਸ ਤੋਂ ਜਾਣੂ ਹੋਈਏ, ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜੀਏ, ਸਿੱਖੀ ਦੇ ਨਾਲ ਜੋੜੀਏ, ਤਾਂ ਕਿ ਸਾਡਾ ਜਿਹੜਾ ਆਉਣ ਵਾਲਾ ਭਵਿੱਖ ਹੈ ਉਹ ਉਜਵਲ ਹੋ ਸਕੇ। ਸਤਿਗੁਰ ਸੱਚੇ ਪਾਤਸ਼ਾਹ ਰਹਿਮਤ ਕਰਨ, ਅਸੀਂ ਸਾਰੇ ਹੀ ਸਿੱਖੀ ਦੇ ਨਾਲ, ਬਾਣੀ ਬਾਣ ਦੇ ਨਾਲ ਜੁੜੀਏ। ਸੋ ਇਸ ਸਥਾਨ ਦੇ ਉੱਪਰ ਸਵੇਰ ਤੋਂ ਲੈ ਕੇ ਰਾਤ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਸ਼ਨ ਦਿੰਦੇ ਹਨ। ਸਾਰਾ ਦਿਨ ਸੰਗਤਾਂ ਜਿਹੜੀਆਂ ਹਨ ਉਹ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਉਂਦੀਆਂ ਹਨ, ਪਹੁੰਚਦੀਆਂ ਹਨ। ਆਪ ਵੀ ਇਸ ਸਥਾਨ ਦੇ ਦਰਸ਼ਨ ਕਰੋ ਜੀ, ਆਪਣਾ ਜਨਮ ਸਫਲਾ ਕਰੋ।
ਸੋ ਬਾਬਾ ਜੀ, ਇੱਥੇ ਹੋਰ ਕਿਹੜੇ-ਕਿਹੜੇ ਉਪਰਾਲੇ ਜਿਹੜੇ ਕੀਤੇ ਜਾਂਦੇ ਨੇ gurudwara sahib ਦੇ ਵਿੱਚ?
ਇਹ gurudwara sahib ਸ਼੍ਰੋਮਣੀ ਕਮੇਟੀ ਦੇ ਅੰਡਰ ਹੈ, SGPC ਦੇ ਅੰਡਰ ਹੈ, 87 ਐਕਟ ਦੇ ਵਿੱਚ ਆਉਂਦਾ ਹੈ। ਸੋ ਆਪ ਜੀ ਨੂੰ ਪਤਾ ਹੈ, ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹਨਾਂ ਹੀ ਇਤਿਹਾਸਕ ਸਥਾਨਾਂ ਦੇ ਉੱਪਰ ਆਪਣਾ ਜਿਹੜਾ ਹੈ ਕਬਜ਼ਾ ਕਰਦੇ ਜਾਂ ਇਸ ਤਰ੍ਹਾਂ ਸਿਸਟਮ ਉਹਨਾਂ ਦੇ ਚੱਲਦਾ ਹੈ ਜਿਹੜੇ ਇਤਿਹਾਸਕ ਹੁੰਦੇ ਹਨ। ਸੋ ਇਹ ਇਤਿਹਾਸਕ ਸਥਾਨ ਸ਼੍ਰੋਮਣੀ ਕਮੇਟੀ ਦੇ ਅੰਡਰ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਅਪਾਰ ਕਿਰਪਾ ਛਤਰ ਛਾਇਆ ਹੇਠ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਤੱਕ ਦੀਵਾਨ ਚੱਲਦੇ ਹਨ। ਸਵੇਰੇ ਅੰਮ੍ਰਿਤ ਵੇਲੇ ਪ੍ਰਕਾਸ਼ ਹੁੰਦਾ ਹੈ। ਨਿਤਨੇਮ ਦੀਆਂ ਬਾਣੀਆਂ ਦੇ ਪਾਠ ਉਪਰੰਤ ਸੰਪੂਰਨ ਆਸਾ ਕੀ ਵਾਰ ਦੇ ਕੀਰਤਨ, ਫਿਰ ਲੜੀਵਾਰ ਗੁਰ ਸ਼ਬਦ ਵਿਚਾਰ ਹੁੰਦੀ ਹੈ, ਉਪਰੰਤ ਫਿਰ ਬਿਲਾਵਲ ਕੀ ਚੌਂਕੀ, ਫਿਰ ਉਪਰੰਤ ਅਰਦਾਸ ਹੁਕਮਨਾਮਾ ਹੁੰਦਾ ਹੈ। 10 ਵਜੇ ਸਵੇਰ ਦੇ ਦੀਵਾਨ ਦੀ ਸਮਾਪਤੀ ਹੁੰਦੀ ਹੈ। ਫਿਰ ਸਾਰਾ ਦਿਨ ਸੰਗਤਾਂ ਜਿਹੜੀਆਂ ਰੂਟੀਨ ਵਾਈਜ਼ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਲਈ ਪਹੁੰਚਦੀਆਂ ਹਨ। ਸ਼ਾਮ ਦੇ ਦੀਵਾਨ ਫਿਰ ਆਰੰਭ ਹੋ ਜਾਂਦੇ ਹਨ, ਜਿਸ ਵਿੱਚ ਇਤਿਹਾਸਕ ਸਥਾਨ ਦੇ ਉੱਪਰ ਇਤਿਹਾਸਕ ਵਿਚਾਰਾਂ ਹੁੰਦੀਆਂ ਹਨ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਇਲਾਵਾ ਸੂਰਜ ਪ੍ਰਕਾਸ਼ ਦੇ ਜਿਹੜਾ ਗ੍ਰੰਥ ਹੈ ਉਸ ਦੀ ਕਥਾ ਹੁੰਦੀ ਹੈ। ਫਿਰ ਰਹਿਰਾਸ ਸਾਹਿਬ ਦੇ ਪਾਠ ਉਪਰੰਤ ਕੀਰਤਨ, ਫਿਰ ਸਮਾਪਤੀ। ਰਾਤ ਨੂੰ ਸੰਗਤਾਂ ਜਿਹੜੀਆਂ ਹਨ ਉਹ ਸਾਰਾ gurudwara sahib ਦੀ ਸੇਵਾ ਕਰਦੀਆਂ ਹਨ। ਇਸ ਤੋਂ ਇਲਾਵਾ gurudwara sahib ਵਿਖੇ ਬੱਚਿਆਂ ਨੂੰ ਜਿਹੜਾ ਹੈ ਗੱਤਕਾ ਸਿਖਾਇਆ ਜਾਂਦਾ ਹੈ, ਗੱਤਕੇ ਦੀਆਂ ਟ੍ਰੇਨ ਜਿਹੜੀ ਕਲਾਸਾਂ ਲੱਗਦੀਆਂ ਹਨ। ਉਸ ਤੋਂ ਇਲਾਵਾ ਗੁਰਬਾਣੀ ਸੰਥਿਆ, ਗੁਰਬਾਣੀ ਕੀਰਤਨ ਦੀਆਂ ਕਲਾਸਾਂ ਵੀ ਲੱਗਦੀਆਂ ਹਨ। ਇਸ ਦੇ ਨਾਲ ਨਾਲ ਹੋਰ ਉਪਰਾਲੇ, ਜਿਵੇਂ ਕੋਈ ਵੀ ਗੁਰੂ ਸਾਹਿਬ ਦਾ ਗੁਰਪੁਰਬ ਹੈ, ਸ਼ਹੀਦੀ ਪੁਰਬ ਹੈ, ਗੁਰਤਾ ਗੱਦੀ ਦਿਵਸ ਹੈ, ਕਿਸੇ ਭਗਤ ਦਾ ਜਨਮ ਦਿਹਾੜਾ ਹੈ, ਉਹ ਸਾਰੇ ਦੇ ਸਾਰੇ ਇਸ ਸਥਾਨ ਦੇ ਉੱਪਰ ਸ਼੍ਰੋਮਣੀ ਕਮੇਟੀ ਦੇ ਨਾਲ ਅਤੇ ਜਿਹੜੀ ਲੋਕਲ ਪ੍ਰਬੰਧਕ ਕਮੇਟੀ ਹੈ ਉਹਨਾਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਏ ਜਾਂਦੇ ਹਨ ਅਤੇ ਸੰਗਤਾਂ ਨੂੰ ਗੁਰੂ ਘਰ ਦੇ ਨਾਲ, ਗੁਰੂ ਸਾਹਿਬ ਦੇ ਨਾਲ ਜੋੜਿਆ ਜਾਂਦਾ ਹੈ ਜੀ।